ਕਰ ਦਿੱਤੇ ਗਏ ਨੇ। 2 ਕਾਰਜ ਸਾਧਕ ਅਫਸਰ ਨੇ, 4 ਕਲਰਕ ਨੇ ਤੇ 2 ਜੇਈ, ਜਿਨ੍ਹਾਂ ਨੂੰ ਚਾਰਜਸ਼ੀਟ ਕੀਤਾ ਗਿਆ ਹੈ। ਲੋਕਲ ਬਾਡੀਜ਼ ਵਿਭਾਗ ਨੇ ਚਾਰਜਸ਼ੀਟ ਕਰਕੇ ਇਹਨਾਂ ਤੋਂ ਜਵਾਬ ਮੰਗਿਆ ਹੈ। 1.5 ਕਰੋੜ ਦੇ ਘਪਲੇ ਦੇ ਇਲਜ਼ਾਮਾਂ ਜਿਨ੍ਹਾਂ ਨੂੰ ਚਾਰਜਸ਼ੀਟ ਕੀਤਾ ਗਿਆ ਹੈ। 1 ਕਰੋੜ ਤੋਂ ਵੱਧ ਦੇ ਵਿਕਾਸ ਕੰਮਾਂ ਦੀਆਂ ਫਾਈਲਾਂ ਗੁੰਮ ਪਾਈਆਂ ਗਈਆਂ ਨੇ ਤੇ ਮੁਲਜ਼ਮ ਕਰਮਚਾਰੀਆਂ ਤੇ ਫਾਈਲਾਂ ਖੁਰਦ-ਬੁਰਦ ਕਰਨ ਦਾ ਇਲਜ਼ਾਮ ਹੈ। ਵਿਭਾਗ ਦੀ 2 ਸਾਲ ਤੱਕ ਚੱਲੀ ਪੜਤਾਲ ਤੋਂ ਬਾਅਦ ਇਹ ਐਕਸ਼ਨ ਲਿਆ ਗਿਆ ਹੈ। ਨਗਰ ਪੰਚਾਇਤ ਵਿੱਚ ਕਰੋਨਾ ਕਾਲ ਤੋਂ ਲੈ ਕੇ ਹੁਣ ਤੱਕ 1.5 ਕਰੋੜ ਦੇ ਘਪਲੇ ਸਾਹਮਣੇ ਆਏ ਨੇ ਅਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਸਥਾਨਕ ਸਰਕਾਰਾਂ ਵਿਭਾਗ ਨੇ ਇਹ ਐਕਸ਼ਨ ਲਿਆ। ਦੱਸਿਆ ਜਾ ਰਿਹਾ ਹੈ ਕਿ ਇਸੇ ਨਗਰ ਪੰਚਾਇਤ ਦੇ ਵਿੱਚ ਬਤੌਰ ਜੇਈ ਰਹਿ ਚੁੱਕੇ ਰਵਿੰਦਰ ਕੁਮਾਰ ਨੇ ਸਤੰਬਰ 2022 ਦੇ ਵਿੱਚ ਉੱਚ ਅਧਿਕਾਰੀਆਂ ਨੂੰ ਸ਼ਿਕਾਇਤਾਂ ਕਰਕੇ ਨਗਰ ਪੰਚਾਇਤ ਦੇ ਵਿੱਚ ਹੋਏ ਘਪਲਿਆਂ ਦੀ ਪੜਤਾਲ ਦੀ ਮੰਗ ਕੀਤੀ ਸੀ। ਵਿਭਾਗ ਦੇ ਪ੍ਰਿੰਸੀਪਲ ਸਕੱਤਰ ਨੇ ਇਹਨਾਂ ਸ਼ਿਕਾਇਤਾਂ ਦੀ ਪੜਤਾਲ ਲਈ ਇੱਕ 3 ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀ ਤੇ ਇਸ ਕਮੇਟੀ ਦੀ ਰਿਪੋਰਟ ਸਾਹਮਣੇ ਆਇਆ ਕਿ ਨਗਰ ਪੰਚਾਇਤ ਕਰਮਚਾਰੀਆਂ ਤੇ ਅਧਿਕਾਰੀਆਂ ਨੇ ਠੇਕੇਦਾਰਾਂ ਦੇ ਨਾਲ ਮਿਲੀ ਭੁਗਤ ਕੀਤੀ ਅਤੇ ਸ਼ਹਿਰ ਦੇ ਵਿੱਚ ਹੋਏ 60 ਦੇ ਕਰੀਬ ਵਿਕਾਸ ਕੰਮਾਂ ਦੀਆਂ ਗਲਤ ਅਦਾਇਗੀਆਂ ਕੀਤੀਆਂ, ਜਿਸ ਨਾਲ ਨਗਰ ਪੰਚਾਇਤ ਨੂੰ ਵੱਡਾ ਨੁਕਸਾਨ ਹੋਇਆ। ਇਹੀ ਨਹੀਂ, ਘਪਲਾ ਲੁਕਾਉਣ ਲਈ ਸਰਕਾਰੀ ਰਿਕਾਰਡ ਵੀ ਖੁਰਦ-ਬੁਰਦ ਕੀਤਾ ਗਿਆ। ਸਬੰਧਤ ਦਫ਼ਤਰ ਵੱਲੋਂ ਇਹਨਾਂ ਗੁੰਮ ਹੋਈਆਂ ਫਾਈਲਾਂ ਅਤੇ ਕਿਤਾਬਚੇ ਦੀਆਂ ਨਾ ਪੁਲਿਸ ਨੂੰ ਸ਼ਿਕਾਇਤਾਂ ਕੀਤੀਆਂ ਤੇ ਨਾ ਹੀ ਮਾਮਲਾ ਦਰਜ ਕਰਵਾਇਆ। ਜਦੋਂ ਇਹਨਾਂ ਕੰਮਾਂ ਦੀਆਂ ਸ਼ਿਕਾਇਤਾਂ ਹੋਈਆਂ ਤਾਂ ਖਾਨਾ ਪੂਰਤੀ ਲਈ ਪੁਲਿਸ ਸ਼ਿਕਾਇਤਾਂ ਕਰ ਦਿੱਤੀਆਂ ਤਾਂ 1.5 ਕਰੋੜ ਦੇ ਘਪਲੇ ਦੇ ਇਲਜ਼ਾਮ ਲੱਗੇ ਨੇ, ਜਿਸ ਦੇ ਵਿੱਚ 1 ਕਰੋੜ ਤੋਂ ਵੱਧ ਦੇ ਵਿਕਾਸ ਦੇ ਕੰਮਾਂ ਦੀਆਂ ਫਾਈਲਾਂ ਜਿਹੜੀਆਂ ਨੇ ਉਹ ਗੁੰਮ ਪਾਈਆਂ ਗਈਆਂ ਨੇ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਅਮਰੀਕ ਕੁਮਾਰ ਫੋਨ ਲਾਈਨ ਤੇ ਮੌਜੂਦ ਨੇ। ਅਮਰੀਕ, ਕਿਸ ਢੰਗ ਦੇ ਨਾਲ ਇਹ ਕਾਰਵਾਈ ਹੋਈ ਹੈ ਤੇ ਵੱਡੀ ਕਾਰਵਾਈ ਇਸ ਨੂੰ ਕਿਹਾ ਜਾ ਸਕਦਾ ਹੈ ਕਿਉਂਕਿ ਮਾਹਿਲਪੁਰ ਨਗਰ ਪੰਚਾਇਤ ਦੇ ਵਿੱਚ ਕਰੋੜਾਂ ਦੇ ਘਪਲੇ ਦੇ ਇਲਜ਼ਾਮ ਨੇ।
ਜੀ ਰਣਵੀਰ, ਜੇ ਗੱਲ ਕੀਤੀ ਜਾਵੇ ਤਾਂ ਅੱਜ ਤੋਂ 7-8 ਸਾਲ ਪਹਿਲਾਂ Mahalpur ਨਗਰ ਪੰਚਾਇਤ ਦੇ ਵਿੱਚ ਕਰੋੜ 1.5 ਕਰੋੜ ਦੇ ਕਰੀਬ ਇਹ ਘਪਲਾ ਹੋਇਆ ਸੀ। 2 ਕਾਰਜ ਸਾਧਕ ਅਫਸਰ, 4 ਕਲਰਕ, 2 ਜੇਈ ਜੋ ਕਿ ਚਾਰਜ ਸ਼ੀਟ ਕੀਤੇ ਗਏ ਹਨ। ਇਹਨਾਂ ਦੇ ਵਿੱਚ ਜੋ ਸ਼ਿਕਾਇਤ ਕਰਤਾ ਹੈ ਉਸਨੇ ਦੱਸਿਆ ਕਿ ਉਹ ਉਸ ਟਾਈਮ ਦੇ ਉੱਤੇ ਉੱਥੇ ਕਲਰਕ ਸੀ ਤੇ ਉਹਨਾਂ ਦੇ ਕੋਲੋਂ ਜਿਹੜੇ ਕੰਮ ਨਹੀਂ ਵੀ ਨਾਇਕ ਨਗਰ ਪੰਚਾਇਤ ਵਿੱਚ ਹੋਏ ਸਨ, ਉਹਨਾਂ ਦੇ ਬਿੱਲ ਮੰਗੇ ਜਾਂਦੇ ਸਨ ਅਤੇ ਉਸ ਨੂੰ ਟੌਰਚਰ ਕੀਤਾ ਜਾਂਦਾ ਸੀ। ਇਸ ਤੋਂ ਦੁਖੀ ਹੋ ਕੇ ਉਸ ਵੱਲੋਂ ਕੰਪਲੇਂਟਾਂ ਵੀ ਕੀਤੀਆਂ ਗਈਆਂ ਤੇ ਵਿਭਾਗ ਨੂੰ ਇੱਕ ਚਿੱਠੀ ਵੀ ਲਿਖੀ ਗਈ, ਜਿਸ ਚਿੱਠੀ ਤੋਂ ਬਾਅਦ ਹੁਣ ਇਸ ਵਿੱਚ 9 ਲੋਕਾਂ ਨੂੰ ਚਾਰਜ ਸ਼ੀਟ ਕੀਤਾ ਗਿਆ ਤੇ ਜਲਦ ਹੀ ਇਸ ਕੰਪਲੇਂਟ ਦੇ ਉੱਤੇ ਫੈਸਲਾ ਆਉਣਾ ਬਾਕੀ ਹੈ। ਜੀ ਰਣਵੀਰ।
ਅਮਰੀਕ, ਜਿਸ ਢੰਗ ਦੇ ਨਾਲ ਇਹ ਗੱਲ ਸਾਹਮਣੇ ਆਈ ਹੈ ਕਿ ਕਾਰਜ ਸਾਧਕ ਅਫਸਰ ਨੇ, ਕਲਰਕ ਨੇ ਤੇ ਹੋਰ ਵੀ ਕਈ ਅਧਿਕਾਰੀ ਨੇ ਠੇਕੇਦਾਰਾਂ ਦੇ ਨਾਲ ਮਿਲੀ ਭੁਗਤ ਸੀ, ਕੀ ਸਿਰਫ ਜਿਹੜਾ ਕੰਮ ਹੈ ਉਹ ਕਾਗਜ਼ਾਂ ਦੇ ਵਿੱਚ ਹੀ ਹੋਇਆ ਤੇ ਜਿਹੜਾ ਘਪਲਾ ਇਹ ਜਿਹੜੇ ਸਾਰੇ ਲੋਕ ਸੀਗੇ ਇਹ ਮਿਲ ਕੇ ਸਾਰਾ ਪੈਸਾ ਖਾ ਗਏ, ਜਾਂ ਫਿਰ ਕੰਮ ਹੋਇਆ ਹੀ ਨਹੀਂ ਕਿਤੇ, ਸਿਰਫ ਕਾਗਜ਼ਾਂ ਦੇ ਵਿੱਚ ਫਾਈਲਾਂ 'ਚ ਕੰਮ ਹੋਇਆ? ਬਿਲਕੁਲ ਹੀ।
ਜੀ ਰਣਵੀਰ, ਇਹਦੇ ਵਿੱਚ ਦੱਸਣ ਵਾਲੀ ਗੱਲ ਹੈ, ਜਿਹੜਾ ਇਹ ਕੰਮ ਸੀ ਇਹ ਕੰਮ ਹੋਇਆ ਹੀ ਨਹੀਂ, ਕਾਗਜ਼ਾਂ ਦੇ ਵਿੱਚ ਵੀ ਨਹੀਂ ਹੋਇਆ, ਰਿਐਲਿਟੀ ਦੇ ਵਿੱਚ ਵੀ ਨਹੀਂ ਹੋਇਆ। ਇਹ ਨਕਲੀ ਬਿੱਲ ਬਣਾਉਣ ਲਈ, ਕਿ ਦਿਖਾਉਣ ਦੇ ਲਈ ਕਿ ਇਹ ਕੰਮ ਹੋ ਚੁੱਕਾ ਹੈ, ਉਹਦੇ ਨਕਲੀ ਬਿੱਲ ਬਣਾਉਣ ਦੇ ਲਈ ਉਸ ਨੂੰ ਕਿਹਾ ਜਾਂਦਾ ਸੀ ਤੇ ਉਸ ਨੂੰ ਟੌਰਚਰ ਕੀਤਾ ਜਾਂਦਾ ਸੀ, ਪਰ ਉਸਨੇ ਇਹ ਚੀਜ਼ਾਂ ਨਹੀਂ ਕੀਤੀਆਂ, ਜਿਸ ਤੋਂ ਬਾਅਦ ਉਸ ਨੂੰ ਕਾਫੀ ਤੰਗ ਪਰੇਸ਼ਾਨ ਵੀ ਕੀਤਾ ਗਿਆ ਤੇ ਉਸ ਨੂੰ ਧਮਕੀਆਂ ਵੀ ਮਿਲੀਆਂ। ਪਰ ਹੁਣ ਇਹ ਜਿਹੜਾ ਮਾਮਲਾ ਆ ਹੁਣ ਇਹ ਵਿਭਾਗ ਦੇ ਧਿਆਨ ਦੇ ਵਿੱਚ ਆ ਚੁੱਕਾ ਹੈ ਤੇ 9 ਲੋਕਾਂ ਦੇ ਖਿਲਾਫ ਜਿਹੜੀ ਚਾਰਜ ਸ਼ੀਟ ਹੈ ਇਹ ਦਾਖਲ ਹੋ ਚੁੱਕੀ ਹੈ ਤੇ ਜਲਦੀ ਇਸ ਮਸਲੇ ਦਾ ਹੱਲ ਹੋ ਸਕਦਾ ਹੈ। ਜੀ ਰਣਵੀਰ।
ਬਹੁਤ ਧੰਨਵਾਦ ਅਮਰੀਕ ਇਸ ਪੂਰੀ ਅਪਡੇਟ ਦੇ ਲਈ। ਤਾਂ Hoshiarpur ਦਾ ਕਸਬਾ ਮਾਹਿਲਪੁਰ, ਜਿੱਥੋਂ ਦੀ ਨਗਰ ਪੰਚਾਇਤ ਦੇ ਵਿੱਚ ਕਰੋੜਾਂ ਦਾ ਘਪਲਾ ਹੋਇਆ ਤੇ ਇਸ ਮਾਮਲੇ ਦੇ ਵਿੱਚ ਹੁਣ ਮਾਹਿਲਪੁਰ ਨਗਰ ਪੰਚਾਇਤ ਦੇ 9 ਕਰਮਚਾਰੀਆਂ ਨੂੰ ਚਾਰਜਸ਼ੀਟ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ 2 ਕਾਰਜ ਸਾਧਕ ਅਫਸਰ ਵੀ ਨੇ, 4 ਕਲਰਕ ਨੇ ਤੇ 2 ਜੇਈ ਨੇ। ਲੋਕਲ ਬਾਡੀ ਵਿਭਾਗ ਦੇ ਵੱਲੋਂ ਚਾਰਜਸ਼ੀਟ ਕਰਕੇ ਜਵਾਬ ਮੰਗਿਆ ਗਿਆ। 1.5 ਕਰੋੜ ਦਾ ਘਪਲਾ ਹੋਇਆ ਏ ਅਤੇ 1 ਕਰੋੜ ਤੋਂ ਵੱਧ ਦੇ ਵਿਕਾਸ ਦੀਆਂ ਫਾਈਲਾਂ ਹੀ ਗੁੰਮ ਨੇ ਤੇ ਇਲਜ਼ਾਮ ਕਰਮਚਾਰੀਆਂ ਤੇ ਨੇ ਕਿ ਉਹਨਾਂ ਨੇ ਇਹ ਸਾਰੀਆਂ ਫਾਈਲਾਂ ਖੁਰਦ-ਬੁਰਦ ਕਰ ਦਿੱਤੀਆਂ ਨੇ। ਤਾਂ ਮਾਹਿਲਪੁਰ ਨਗਰ ਪੰਚਾਇਤ ਦੇ ਵਿੱਚ ਕਰੋੜਾਂ ਦਾ ਘਪਲਾ ਸਾਹਮਣੇ ਆਇਆ ਹੈ ਤੇ 9 ਕਰਮਚਾਰੀਆਂ ਖਿਲਾਫ ਚਾਰਜਸ਼ੀਟ ਕਰ ਦਿੱਤੀ ਗਈ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਸਾਰੇ ਭ੍ਰਿਸ਼ਟਾਚਾਰ ਦਾ?
ਮੈਂ ਸਰ ਨਗਰ ਪੰਚਾਇਤ ਮਾਹਿਲਪੁਰ ਵਿੱਚ ਬਤੌਰ ਭਾਗ ਅਫਸਰ ਕੰਮ ਕਰਦਾ ਸਾਂ। ਉੱਥੇ ਠੇਕੇਦਾਰ ਕੰਮ ਕਰਦੇ ਥੇ ਤੇ ਉਹਨਾਂ ਵੱਲੋਂ ਜਿਹੜੇ ਮੌਕੇ ਦੇ ਵਿਕਾਸ ਦੇ ਕੰਮ ਥੇ, ਉਹ ਮੌਕੇ 'ਤੇ ਕੰਮ ਨਹੀਂ ਕੀਤੇ ਗਏ ਔਰ ਉਹਨਾਂ ਵੱਲੋਂ ਮੈਨੂੰ ਆਪਣੇ ਜਾਅਲੀ ਬਿੱਲ ਬਣਾਉਣ ਲਈ ਮਜਬੂਰ ਕੀਤਾ ਗਿਆ, ਕਿਉਂਕਿ ਇਹ ਬਹੁਤ ਵੱਡਾ ਨੈਕਸਸ ਦਾ। ਮੇਰੇ ਵੱਲੋਂ ਇਹਨਾਂ ਦੇ ਜਾਅਲੀ ਬਿੱਲ ਨਹੀਂ ਬਣਾਏ ਗਏ। ਮੇਰੇ ਵੱਲੋਂ ਉਸ ਟਾਈਮ ਦੇ ਕਾਰਜ ਸਾਧਕ ਅਫਸਰ, ਉਸ ਟਾਈਮ 'ਤੇ ਮਾਨਯੋਗ ਡਿਪਟੀ ਕਮਿਸ਼ਨਰ ਜੀ, ਮਾਨਯੋਗ ਡਾਇਰੈਕਟਰ ਸਾਹਿਬ ਨੂੰ, ਸਾਰਿਆਂ ਨੂੰ ਲਿਖਤੀ ਰੂਪ ਵਿੱਚ ਸ਼ਿਕਾਇਤਾਂ ਕੀਤੀਆਂ ਵੀ ਇਹ ਕੰਮਾਂ ਦੀ ਮੌਕੇ 'ਤੇ ਪੜਤਾਲ ਕਰਾਈ ਜਾਵੇ, ਜਿਨ੍ਹਾਂ 22 ਕੰਮਾਂ ਲਈ ਮੇਰੇ 'ਤੇ ਬਿੱਲ ਬਣਾਉਣ ਲਈ, ਗਲਤ ਬਿੱਲ ਬਣਾਉਣ ਲਈ ਮੈਨੂੰ ਮਜਬੂਰ ਕੀਤਾ ਗਿਆ। ਮੈਂ ਕਿਹਾ ਅਗਰ ਇਹ ਕੰਮ ਮੌਕੇ 'ਤੇ ਪਾਏ ਜਾਂਦੇ, ਅਗਰ ਇਹ ਮੌਕੇ 'ਤੇ ਹੋਣ ਤਾਂ ਚਾਹੇ ਮੈਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਵੇ। ਮੇਰੇ ਵੱਲੋਂ ਨਾ ਤਾਂ ਨਗਰ ਪੰਚਾਇਤ ਮਾਹਿਲਪੁਰ ਨੂੰ ਤੇ ਨਾ ਹੀ ਇਸ ਰੰਗਲੇ ਪੰਜਾਬ ਨੂੰ ਵਿੱਤੀ ਨੁਕਸਾਨ ਕੀਤਾ ਗਿਆ ਜਾਂ ਨਾ ਹੀ ਹੋਣ ਦਿੱਤਾ ਗਿਆ।
ਟਾਈਮ ਦੇ ਉੱਤੇ ਟੋਟਲ 22 ਕੰਮਾਂ ਦਾ ਤੁਸੀਂ ਕਹਿ ਰਹੇ ਹੋ ਨਾ ਜੀ ਕਿ ਨਕਲੀ ਬਿੱਲ ਬਣਾਉਣ ਲਈ, ਇਸ ਸੰਬੰਧੀ ਤੁਸੀਂ ਉੱਚ ਅਧਿਕਾਰੀਆਂ ਤੱਕ ਪਹੁੰਚ ਕੀਤੀ ਸੀ ਉਸ ਟਾਈਮ ਤੇ?
ਹਾਂਜੀ। ਹਾਂਜੀ, ਮੈਂ ਉਸ ਟਾਈਮ ਜਿਹੜੇ ਸਾਡੇ ਕਾਰਜ ਸਾਧਕ ਅਫਸਰ ਤੇ ਮੇਰੇ ਵੱਲੋਂ ਉਸ ਟਾਈਮ ਦੇ ਜਿਹੜੇ ਨਗਰ ਕੌਂਸਲ ਦੇ ਨਗਰ ਪੰਚਾਇਤ ਦੇ ਪ੍ਰਧਾਨ ਤੇ ਉਹਨਾਂ ਨੂੰ ਲਿਖਤੀ ਰੂਪ ਵਿੱਚ ਦਿੱਤਾ ਗਿਆ ਕਿ ਇਹਨਾਂ 22 ਕੰਮਾਂ ਦੀ ਮੌਕੇ 'ਤੇ ਪੜਤਾਲ ਕਰਵਾਈ ਜਾਵੇ, ਕਿਆ ਇਹ ਮੌਕੇ 'ਤੇ ਕੰਮ ਹਨ, ਕਿਆ ਜਿੱਥੇ ਦੇ ਕੰਮ ਠੇਕੇਦਾਰਾਂ ਅਲੋਟਡ ਤੇ ਕਿਆ ਉੱਥੇ ਮੌਕੇ 'ਤੇ ਕੰਮ ਹੋਏ ਹਨ। ਤੇ ਇਹ ਉਹਨਾਂ ਵੱਲੋਂ ਉਸ ਟਾਈਮ ਦੇ ਜਿਹੜੇ ਕਾਰਜ ਸਾਧਕ ਅਫਸਰ ਤੇ ਉਹਨਾਂ ਵੱਲੋਂ ਮੇਰੀਆਂ ਸ਼ਿਕਾਇਤਾਂ ਤੇ ਦਫ਼ਤਰੀ ਨੰਬਰ ਲੱਗਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਫਿਰ ਮੇਰੇ ਵੱਲੋਂ ਮਾਨਯੋਗ ਡਿਪਟੀ ਕਮਿਸ਼ਨਰ Hoshiarpur ਜੀ ਨੂੰ ਲਿਖਤੀ ਰੂਪ ਵਿੱਚ ਸ਼ਿਕਾਇਤ ਕੀਤੀ ਗਈ ਵੀ ਮੈਨੂੰ ਇਹਨਾਂ ਠੇਕੇਦਾਰਾਂ ਨੂੰ ਬਚਾਇਆ ਜਾਵੇ, ਇਹਨਾਂ ਵੱਲੋਂ ਮੈਨੂੰ ਜਾਨੋਂ ਮਾਰਨ ਦੀ ਔਰ ਮੈਨੂੰ ਝੂਠੇ ਕੇਸਾਂ ਵਿੱਚ ਫਸਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਉਸ ਤੋਂ ਬਾਅਦ ਡੀਸੀ ਸਾਹਿਬ ਨੇ ਵੀ ਕੁਝ ਨਹੀਂ ਕੀਤਾ। ਉਸ ਤੋਂ ਬਾਅਦ ਮੇਰੇ ਵੱਲੋਂ ਮਾਨਯੋਗ ਡਾਇਰੈਕਟਰ ਸਥਾਨਕ ਸਰਕਾਰ ਵਿਭਾਗ ਪੰਜਾਬ ਜੀ ਨੂੰ ਇੱਕ ਰਾਈਟਿੰਗ ਵਿੱਚ ਕੰਪਲੇਂਟ ਕੀਤੀ ਗਈ ਤੇ ਮਾਨਯੋਗ ਡਾਇਰੈਕਟਰ ਸਥਾਨਕ ਸਰਕਾਰ ਵਿਭਾਗ ਵੱਲੋਂ 3 ਮੈਂਬਰੀ ਟੈਕਨੀਕਲ ਕਮੇਟੀ ਬਣਾਈ ਗਈ ਇਹਨਾਂ 22 ਕੰਮਾਂ ਨੂੰ ਚੈਕਿੰਗ ਮੌਕੇ ਪਰ ਜਾ ਕੇ ਚੈੱਕ ਕਰਨ ਦੇ ਲਈ। ਜਦੋਂ ਉਸ 22 ਕੰਮਾਂ ਨੂੰ ਚੈੱਕ ਕਰਨ ਉਪਰੰਤ 3 ਮੈਂਬਰੀ ਟੈਕਨੀਕਲ ਕਮੇਟੀ ਵੱਲੋਂ ਪੜਤਾਲ ਆਪਣੀ ਰਿਪੋਰਟ ਜਿਹੜੀ ਸਰਕਾਰ ਨੂੰ ਦਿੱਤੀ ਗਈ ਤਾਂ ਉਹਦੇ ਵਿੱਚ ਸਾਫ਼ ਲਿਖਿਆ ਕਿ ਇਹਨਾਂ 22 ਕੰਮਾਂ ਵਿੱਚੋਂ 18 ਕੰਮ ਮੌਕੇ 'ਤੇ ਪਾਏ ਨਹੀਂ ਗਏ।
ਔਰ ਉਸ ਡਾਇਰੈਕਟਰ ਸਾਹਿਬ ਨੇ ਆਪਣੀ ਰਿਪੋਰਟ ਵਿੱਚ ਇਹ ਵੀ ਲਿਖਿਆ ਵੀ ਜਿਸ ਸੁਸਾਇਟੀ ਵੱਲੋਂ ਇਹਨਾਂ ਕੰਮਾਂ ਨੂੰ ਗਲਤ ਕੀਤਾ ਗਿਆ, ਵਿਦਆਊਟ ਪ੍ਰਵਾਨਗੀ ਤੋਂ ਗਲਤ ਕਰ ਦਿੱਤਾ ਗਿਆ ਜਾਂ ਕੰਮਾਂ ਨੂੰ ਮੌਕੇ ਤੇ ਕੀਤਾ ਨਹੀਂ ਗਿਆ, ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰੰਤੂ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਉਸ ਟਾਈਮ ਦੇ ਕਾਰਜ ਸਾਧਕ ਅਫਸਰ ਵੱਲੋਂ ਇਹਨਾਂ ਆਪਣੇ ਮਾਨਯੋਗ ਡਾਇਰੈਕਟਰ ਸਾਹਿਬ, ਆਪਣੇ ਹੈੱਡ ਆਫ ਡਿਪਾਰਟਮੈਂਟ ਦੀ ਵੀ ਪਰਵਾਹ ਨਾ ਕਰਦੇ ਹੋਏ ਇਹਨਾਂ ਬਾਈਆਂ ਕੰਮਾਂ ਦੀਆਂ ਗਲਤ ਅਦਾਇਗੀਆਂ ਕਰਕੇ ਨਗਰ ਪੰਚਾਇਤ Mahalpur ਨੂੰ ਕਰੋੜਾਂ ਲੱਖਾਂ ਰੁਪਏ ਦਾ ਵਿੱਤੀ ਨੁਕਸਾਨ ਕਰਕੇ ਕਰਪਸ਼ਨ ਕੀਤੀ ਗਈ, ਕਿਉਂਕਿ ਇਹ ਸਾਰਾ ਕੰਮ ਜਿੰਨਾ ਵੀ ਹੈਗਾ ਇਹ ਪਿਛਲੀ ਸਰਕਾਰਾਂ ਦਾ ਨਗਰ।